ਸਤਿ ਸ਼੍ਰੀ ਅਕਾਲ ਜੀ, water_warrior_punjab ਵੱਲੋਂ ਅੱਜ ਆਪਾਂ ਗੱਲ ਕਰ ਰਹੇ ਹਾਂ, ਬਾਰ-ਬਾਰ ਜਿਹੜੇ ਮਸਲੇ ਤੇ ਅਸੀਂ ਗੱਲ ਚਲਾਈ, Ravi ਦਾ ਪਾਣੀ ਖੋਹ ਲਿਆ ਗਿਆ ਹੈ Ravi Canal ਦੇ ਥਰੂ। ਰਣਜੀਤ ਸਾਗਰ Dam ਦੇ ਨੇੜੇ ਇੱਕ Dam ਬਣਾਇਆ ਗਿਆ ਜਿਹਦਾ ਨਾਂ ਹੈ ਸ਼ਾਹਪੁਰ ਕੰਡੀ। ਉਹਦੇ ਲਾਗੇ ਹੀ ਇੱਕ ਪਹਿਲਾਂ ਕਸ਼ਮੀਰ Canal ਜਾਂਦੀ ਸੀ, ਕਸ਼ਮੀਰ Canal ਤੋਂ ਬਾਅਦ ਹੁਣ Ravi Canal ਬਣਾਈ ਗਈ। ਜਿਹੜਾ ਇਹ Dam ਦੀ ਕਪੈਸਿਟੀ ਹੈ, ਜਿਹੜਾ 100% ਪਾਣੀ ਬਚਿਆ ਹੋਇਆ ਹੈ Ravi ਦਾ, ਜਿਹੜਾ ਪੰਜਾਬ ਨੂੰ ਜਾਂਦਾ ਸੀ, ਉਹ ਪਾਣੀ ਨੂੰ ਰੋਕ ਕੇ ਹੁਣ ਪੰਜਾਬ ਨੂੰ ਸਿਰਫ 13.5% ਪਾਣੀ ਦਿੱਤਾ ਜਾਊਗਾ। ਇਹਦੇ ਐਵੀਡੈਂਸ ਅਸੀਂ ਸ਼ੇਅਰ ਕਰ ਰਹੇ ਹਾਂ ਤੁਹਾਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਤੇ, ਜਿਹੜੇ ਚੈਨਲ ਦੇ ਮੈਸੇਜ ਦੇ ਗਰੁੱਪ ਨੇ, ਉੱਥੇ ਅਸੀਂ ਸ਼ੇਅਰ ਕਰ ਰਹੇ ਹਾਂ। ਨਾਲ ਦੀ ਨਾਲ ਇਹ ਬਿਲਕੁਲ ਜਿਹੜੀ ਪ੍ਰੈਜੈਂਟੇਸ਼ਨ ਹੈ, ਇਹ ਗਵਰਨਮੈਂਟ ਦੇ ਥਰੂ, ਸਟੇਟ ਗਵਰਨਮੈਂਟ ਦੇ ਥਰੂ ਸ਼ੇਅਰ ਕੀਤੀ ਗਈ ਹੈ ਤੇ ਆਮ ਲੋਕਾਂ ਨੂੰ ਜਾਗਣ ਦੀ ਲੋੜ ਹੈ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਿਹੜੀ MSP ਦੀਆਂ ਲੜਾਈਆਂ ਲੜਦੀਆਂ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ, ਜੇ ਪਾਣੀ ਨਹੀਂ ਹੋਇਆ ਤੇ MSP ਦੀ ਲੜਾਈ ਕਿੱਥੇ ਹੋਊ? ਅੱਜ ਸਰਸਵਤੀ ਦੀ ਗੱਲ ਚੱਲ ਰਹੀ ਹੈ, ਅੱਜ ਸਤਲੁਜ ਦਾ ਪਾਣੀ ਖੋਹਣ ਦੀ ਗੱਲ ਚੱਲ ਰਹੀ ਹੈ। Ravi ਇੱਕ ਵਗਦਾ ਦਰਿਆ ਤੁਹਾਡੇ ਕੋਲ ਖੋਹ ਲਿਆ ਗਿਆ ਹੈ ਤੇ ਹੁਣ ਬਚਿਆ ਤੁਹਾਡੇ ਕੋਲ Biaas, ਸ਼ਾਇਦ ਉਹ ਮਾਲਵਾ Canal ਦੇ ਥਰੂ ਤੁਹਾਡੇ ਕੋਲ ਖੋਹ ਲਿਆ ਜਾਵੇ। ਹੁਣ ਤੁਹਾਡੇ ਕੋਲ ਬਚਿਆ ਕੀ ਹੈ? ਜ਼ਮੀਨਾਂ ਦਾ ਕੀ ਹੋਊਗਾ? ਇਹ ਤੁਸੀਂ ਆਪ ਸੋਚਣਾ ਹੈ। ਜਿੰਨੀ ਵੀ ਇਹ ਜਾਣਕਾਰੀ ਅਸੀਂ ਆਪਣੀ ਸਕਰੀਨ ਤੇ ਸ਼ੇਅਰ ਕਰ ਹੀ ਰਹੇ ਹਾਂ ਕਿ ਇਹਦੇ ਵਿੱਚ ਜਿਹੜਾ ਕਪੈਸਿਟੀ ਸੀਗੀ ਇਹ ਸ਼ਾਹਪੁਰ ਕੰਡੀ ਦੀ, 38,000 ਹੈਕਟੇਅਰ ਦੇ ਨੇੜੇ Irrigation ਕਪੈਸਿਟੀ ਸੀਗੀ ਇਹਦੀ, ਤੇ ਇਹਦੇ ਚੋਂ 32,000 ਹੈਕਟੇਅਰ ਜੇ ਜੰਮੂ ਨੂੰ ਜਾ ਰਿਹਾ ਹੈ ਤੇ ਤੁਹਾਡੇ ਪੱਲੇ ਕੀ ਆ ਰਿਹਾ ਹੈ? ਇਹਦੇ ਤੇ ਪੰਜਾਬ ਗਵਰਨਮੈਂਟ ਦਾ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਕਿਸਾਨ ਜਥੇਬੰਦੀਆਂ ਦਾ ਬਾਰ-ਬਾਰ ਅਸੀਂ ਰੌਲਾ ਪਾਇਆ, ਕੋਈ ਸਟੈਂਡ ਨਹੀਂ ਹੈ, ਕੋਈ ਕਲੈਰੀਫਿਕੇਸ਼ਨ ਨਹੀਂ ਹੈ। ਹੁਣ ਅੱਜ ਮਜਬੂਰ ਹੋ ਕੇ ਅਸੀਂ ਡਿਟੇਲ ਸ਼ੇਅਰ ਕਰ ਰਹੇ ਹਾਂ। ਇੱਕ ਵਾਰੀ ਧਿਆਨ ਮਾਰਿਓ ਤੇ ਬਾਰ-ਬਾਰ ਇਹਦੇ ਬਾਰੇ ਸੋਚਿਓ ਕਿ ਇਹ ਮਾਰੂਥਲ ਬਣਾਉਣ ਦੀ ਸਾਜ਼ਿਸ਼ ਤਾਂ ਨਹੀਂ ਹੈ ਪੰਜਾਬ ਨੂੰ। ਧੰਨਵਾਦ।